ਦਿਓਰ ਭਰਜਾਈ ਤੇ ਬਾਪ ਪੁੱਤ ਤੇ ਜ਼ਮੀਨਾਂ ਨੂੰ ਲੈ ਕੇ ਬਹੁਤ ਮੂਵੀਜ਼ ਬਣੀਆਂ ਨੇ, ਪਰ ਸਾਡੂਆਂ ਤੇ ਮੇਰੇ ਖਿਆਲ ਪਹਿਲੀ ਮੂਵੀ ਹੋਣੀ ਹੈ ਜੀ।
ਜੀਜਾ ਜੀ ਸਾਰਿਆਂ ਨੂੰ Bambukaat ਤੇ ਚਾਟੀਆਂ ਦੇ ਰਹੇ ਆ।
ਚੱਲ ਨੀ ਭੱਗੋ।
ਟ੍ਰੇਲਰ ਵਿੱਚ ਨਜ਼ਰ ਆ ਰਿਹਾ ਹੈ, ਇੰਨਾ ਡੋਮੀਨੇਟ ਕਰ ਰਹੇ ਹੋ, ਮਤਲਬ ਤੁਹਾਡੇ ਕੋਲ Bambukaat ਹੈ ਕੁਝ ਵੀ।
ਮੇਰੇ ਨਾਲ ਕੀ ਦੁਸ਼ਮਣੀ?
ਹਾਸੀਆਂ ਖੇਡੀਆਂ ਹਨਾ, ਮੈਂ ਤਾਂ ਇਸੇ ਚੀਜ਼ ਨਾਲ ਕਿ ਜਦੋਂ ਤੁਸੀਂ ਮੂਵੀ ਦੇਖੋਗੇ ਨਾ, ਉਸ ਤੋਂ ਬਾਅਦ ਬਸ ਜ਼ਿੰਦਗੀ ਦੇ ਵਿੱਚ ਬੁੱਲਸ਼ਿੱਟ ਬੁੱਲਸ਼ਿੱਟ ਹੋ ਜਾਣੀ ਹੈ।
ਆਉਣ ਵਾਲੇ ਸ਼ੁੱਕਰਵਾਰ ਇੱਕ ਬਹੁਤ ਹੀ ਵੱਖਰੀ ਡਿਫਰੈਂਟ ਤਰੀਕੇ ਦੀ ਜੋੜੀ ਪੰਜਾਬੀ ਪਰਦੇ ਤੇ ਸਾਨੂੰ ਨਜ਼ਰ ਆਉਣ ਵਾਲੀ ਹੈ। ਪਹਿਲੀ ਵਾਰ ਹੈ ਕਿ ਸਾਡੂਆਂ ਦੀ ਜੋੜੀ ਹੈ ਜਿਹੜੀ ਪੰਜਾਬੀ ਪਰਦੇ ਤੇ ਨਜ਼ਰ ਆਏਗੀ, ਰਾਈਟ ਜੀ?
ਜੀ ਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ABP ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵੱਸਦੇ ਰਹੋ ਤੁਸੀਂ।
ਆਹ ਦੇਖ ਲਓ, ਇਸ ਤੱਕ ਅੱਧੇ ਪਹੁੰਚੇ ਹੋਏ ਆ। ਖੈਰ ਸਾਈਕਲ ਤੇ ਟਾਈਮ ਤਾਂ ਲੱਗ ਹੀ ਜਾਂਦਾ।
ਹਾਂਜੀ ਬਾਈ, ਟਾਈਮ ਤਾਂ ਲੱਗ ਹੀ ਜਾਂਦਾ ਨਾ ਜੀ, ਸੜਕ ਕੱਚੇ ਨਹੀਂ ਪਿੰਡ ਵਾਲੀ।
ਨਾ ਜੇ ਪੱਕੀ ਹੁੰਦੀ ਫਿਰ ਕਿਹੜਾ ਤੂੰ ਉੱਡ ਕੇ ਆ ਜਾਂਦਾ ਹੈ।
ਸੋ ਇਹ ਜੋੜੀ ਟ੍ਰੇਲਰਸ ਵਿੱਚ ਤਾਂ ਬੜੀ ਇੰਟਰਸਟਿੰਗ ਲੱਗ ਰਹੀ ਹੈ, ਕਿੱਦਾਂ ਦੀ ਜੋੜੀ ਹੈ, ਕਿਵੇਂ ਬਣੀ ਹੈ ਜੋੜੀ?
ਨਹੀਂ, ਬਹੁਤ ਵਧੀਆ ਜੀ। ਐਕਚੁਅਲੀ ਪੰਜਾਬੀ ਇਤਿਹਾਸ ਦੇ ਵਿੱਚ, ਪੰਜਾਬੀ ਸਿਨੇਮੇ ਦੇ ਵਿੱਚ ਮੇਰੇ ਖਿਆਲ ਪਹਿਲੀ ਮੂਵੀ ਹੋਣੀ ਹੈ। ਨਹੀਂ ਦਿਓਰ ਭਰਜਾਈ ਤੇ ਬਾਪ ਪੁੱਤ ਤੇ ਜ਼ਮੀਨਾਂ ਨੂੰ ਲੈ ਕੇ ਬਹੁਤ ਮੂਵੀਜ਼ ਬਣੀਆਂ ਨੇ, ਪਿਆਰ ਨੂੰ ਲੈ ਕੇ ਬੜੀਆਂ ਮੂਵੀਜ਼ ਬਣੀਆਂ ਨੇ, ਪਰ ਸਾਡੂਆਂ ਤੇ ਮੇਰੇ ਖਿਆਲ ਪਹਿਲੀ ਮੂਵੀ ਹੋਣੀ ਹੈ ਜੀ। ਹਾਂ, ਤੇ ਅਸੀਂ ਜਦੋਂ ਸਟੋਰੀ ਸੁਣਾਈ ਸੀ ਬੜੇ ਕਰੇਜ਼ੀ ਸੀ, ਮੈਂ ਤਾਂ ਬਹੁਤ ਕਰੇਜ਼ੀ ਸੀਗਾ, ਤੇ ਵੀਰ ਬਾਰੇ ਵੀ ਮੈਂ ਹੀ ਸੁਣਿਆ ਜਦੋਂ ਨਰੇਟ ਕੀਤੀ ਉਹਨਾਂ ਨੇ ਸਟੋਰੀ ਪੰਕਜ ਬੱਤਰੇ ਉਹਨਾਂ ਨੇ, ਤਾਂ ਬਹੁਤ ਵਧੀਆ ਲੱਗੀ। ਬਹੁਤ ਸਵੀਟ ਜੀ ਫਿਲਮ ਹੈ, ਸਾਰੇ ਜਣਿਆਂ ਨੂੰ ਬਹੁਤ ਵਧੀਆ ਲੱਗੂਗੀ।
ਇੱਕ ਗੋਰੀ ਮੇਮ ਆਈ, ਉਹ ਮੇਰੇ ਦੋਨੇ ਗੱਲ੍ਹਾਂ ਤੋਂ ਫੜ ਕੇ ਕਹਿੰਦੀ ਬੁੱਲਸ਼ਿੱਟ, ਮਤਲਬ ਘੈਂਟ। <laughs> ਬਸ ਉਸ ਦਿਨ ਤੋਂ ਲੈ ਕੇ ਚਾਰੇ ਪਾਸੇ ਬਸ ਬੁੱਲਸ਼ਿੱਟ ਬੁੱਲਸ਼ਿੱਟ ਹੋਈ ਪਈ ਆ।
ਤੁਹਾਨੂੰ ਜਦ ਪਤਾ ਲੱਗਿਆ ਕਿ ਬਿੰਨੂ ਜੀ ਬੁੱਲਸ਼ਿੱਟ ਬੁੱਲਸ਼ਿੱਟ ਕਰਾਉਣ ਵਾਲੇ ਨੇ, ਕੀ ਰਿਐਕਸ਼ਨ?
ਸਾਨੂੰ ਮੈਂ ਲਾਈਕ ਇਹਨਾਂ ਤੋਂ ਸਿੱਖਿਆ ਹੀ ਹੈ। ਕਈ ਕਲਾਕਾਰ ਕਹਿੰਦੇ ਨੇ ਵੀ ਬਿੰਨੂ ਭਾਜੀ ਖਾ ਜਾਂਦੇ ਆ ਉਹਨਾਂ ਨੂੰ ਆ ਕੇ। ਮੈਨੂੰ ਇਹਨਾਂ ਨੇ ਬਹੁਤ ਸਿਖਾਇਆ ਤੇ ਬਹੁਤ ਪਿਆਰ ਦਿੱਤਾ। ਹਾਲਾਂਕਿ ਲਾਈਕ ਮੇਰੀਆਂ ਕਈ ਚੀਜ਼ਾਂ ਦੇ ਵਿੱਚ ਇਹਨਾਂ ਨੇ ਕਰੈਕਸ਼ਨ, ਇੰਪਰੋਵਾਈਜ਼ੇਸ਼ਨ, ਕਿਉਂਕਿ ਉਹ ਤਾਂ ਸਾਰੇ ਆਰਟਿਸਟ ਚਲੋ ਮੋਸਟਲੀ ਕਰਦੇ ਆ, ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ thank you ਕਰਦਾ। ਕਈ ਚੀਜ਼ਾਂ ਬਹੁਤ ਅਸੀਂ ਵਧੀਆ ਇੰਪਰੋਵਾਈਜ਼ ਕੀਤੀਆਂ ਫਿਲਮ ਦੇ ਵਿੱਚ, ਤੇ ਸਾਡਾ ਤੁਸੀਂ ਫਿਲਮ ਦੇ ਵਿੱਚ ਤਾਲਮੇਲ ਵਧੀਆ ਵੇਖੋਗੇ, ਤੇ ਬੈਕ ਸਕਰੀਨ ਤਾਂ ਅਸੀਂ ਬਹੁਤ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ।
ਤੁਹਾਡੇ ਕੋਲ Bambukaat ਕੀ ਆ ਗਿਆ, ਤੁਸੀਂ ਤਾਂ ਵਿਚਾਰਿਆਂ ਨੂੰ ਲੋ ਫੀਲ ਕਰਾ ਰਹੇ ਹੋ।
ਮੇਰੀ ਜ਼ਿਆਦਾ ਤਾਰੀਫ ਕਰਤੀ, ਪਰ ਵੈਰੀ ਟੈਲੈਂਟਡ। ਪਹਿਲਾਂ ਪੰਜਾਬੀ ਸਿਨੇਮਾ ਦੇ ਵਿੱਚ ਪੰਜਾਬੀ ਆਡੀਅੰਸ ਨੇ ਸਵੀਕਾਰਿਆ ਮੇਰੇ ਭਰਾ ਨੂੰ। ਪਹਿਲਾਂ ਅੰਗਰੇਜ਼ ਆਈ, ਸਾਰਿਆਂ ਨੇ ਹਾਸੀਆਂ ਖੇਡੀਆਂ, ਮੈਂ ਆਪਦਾ ਪਰਿਵਾਰ, ਮੇਰੇ ਬੱਚੇ ਸਾਰੇ ਹਾਸੀਆਂ ਖੇਡੀਆਂ ਅਸੀਂ, ਆਪ ਮੈਂ ਵਧਾਈਆਂ ਦਿੱਤੀਆਂ ਸੀ ਵੀਰ ਨੂੰ। ਤੇ ਉਸ ਤੋਂ ਬਾਅਦ ਤੁਸੀਂ ਅਰਦਾਸ ਦੇ ਵਿੱਚ ਬਾ ਕਮਾਲ ਕੰਮ ਕੀਤਾ ਵੀਰ ਨੇ, ਔਰ ਇਸ ਮੂਵੀ ਦੇ ਵਿੱਚ ਦੇਖੋਗੇ ਬਿਲਕੁਲ ਵਿਲੱਖਣ ਕਰੈਕਟਰ ਕੀਤਾ, ਬਹੁਤ ਜ਼ਿਆਦਾ ਵਧੀਆ। ਔਰ ਵੀਰ ਕੋਲੇ ਤਾਂ ਦੋ ਗੁਣ ਨੇ, ਇੱਕ ਗੁਣ ਵਾਲਾ ਬੰਦਾ ਹੀ ਮਾਣ ਨਹੀਂ ਹੁੰਦਾ ਹੈ ਨਾ, ਤੇ ਇੰਨਾ ਸੋਹਣਾ ਐਕਟਰ ਤੇ ਗਾਇਕ ਤਾਂ ਕਮਾਲ ਦੇ ਹੈ ਹੀ ਹੈ।
ਕੰਡ ਚੱਕਦੇ ਪਤਲੀਏ ਨਾਰੇ, ਕੰਡ ਚੱਕਦੇ ਪਤਲੀਏ ਨਾਰੇ, ਕੈਂਠੇ ਵਾਲਾ ਪਾਵੇ ਬੋਲੀਆਂ ਤੇਰੇ ਕੋਕੇ ਤੇ ਤੜਪਦੇ ਸਾਰੇ, ਕੈਂਠੇ ਵਾਲਾ ਪਾਵੇ
Wish him all the very best. And ਤੁਸੀਂ ਵਾਕਈ ਮੈਂ ਵਾਹਿਗੁਰੂ ਦਾ ਧੰਨਵਾਦ ਕਰਦਾ, ਸਾਡੇ ਇੰਡਸਟਰੀ ਦੇ ਵਿੱਚ ਵਧੀਆ ਹੀਰੋਜ਼ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਤੁੱਕੇ ਨਹੀਂ ਲੱਗਣੇ ਚਾਹੀਦੇ, ਜਿਨ੍ਹਾਂ ਦੇ ਪੱਲੇ ਦਾਣੇ ਹੁਣ। ਮੇਰੇ ਵੀਰ ਦੇ ਪੱਲੇ ਦਾਣੇ ਨੇ, ਮੈਂ ਬਹੁਤ ਖੁਸ਼ ਹਾਂ।
ਨਹੀਂ, ਐਜ਼ ਅ ਥੀਏਟਰ ਐਕਟਰ ਤੁਸੀਂ ਐਮੀ ਨੂੰ ਕਿੰਨੇ ਨੰਬਰ ਦੋਗੇ ਐਕਟਿੰਗ ਵਿੱਚ?
ਐਕਟਿੰਗ ਵਿੱਚ ਮੇਰੇ ਵੱਲੋਂ ਤਾਂ 100% ਹੀ, very natural, very natural. Natural ਹੋਣਾ ਬੜਾ ਔਖਾ ਜੀ, ਕੋਈ ਸਟਲ ਕਰਨਾ ਬੜਾ ਔਖਾ ਨਹੀਂ, ਅਦਰਵਾਈਜ਼ ਤੁਸੀਂ ਮੈਲੋ ਡਰਾਮਾ ਜਾਂ ਹੋਰ ਕੁਝ ਕਰ ਸਕਦੇ ਹੋ। ਵੀਰ ਦੀ ਆਬਜ਼ਰਵੇਸ਼ਨ ਬੜੀ ਸਟਰੋਂਗ ਹੈ, ਹਨਾ, ਤੇ ਉਹ ਦੇਖ ਦੇਖ ਕੇ ਬਰੀਕੀਆਂ ਤੱਕ ਪਹੁੰਚ ਚੁੱਕਿਆ, ਬਹੁਤ ਵਧੀਆ ਕਰਦਾ ਹੈ। ਨੈਚੁਰਲ ਰਹਿਣਾ ਬੜਾ ਔਖਾ ਹੈ ਜੀ, ਕਿਉਂਕਿ ਬਾਕੀ ਕਿਸੇ ਨੂੰ ਦੇਖ ਕੇ ਥੋੜ੍ਹਾ ਮੋਟਾ ਬਦਲਾਵ ਆ ਜਾਂਦਾ ਸੁਭਾਅ ਦੇ ਵਿੱਚ ਜਾਂ ਬੋਲਣ ਦੇ ਵਿੱਚ, ਤੁਸੀਂ ਕਿਸੇ ਨੂੰ ਕੈਰੀ ਕਰਨ ਲੱਗ ਜਾਂਦੇ ਆਪਣੇ ਨੇਚਰ ਦੇ ਵਿੱਚ।
ਤੇ ਬਹਿ ਕੇ ਚੰਨ ਤੇ ਜਾਣ ਦਾ ਇੰਨਾ ਸਵਾਦ ਨਹੀਂ ਆਉਂਦਾ ਜਿੰਨਾ ਇਹ ਤੇ ਬਹਿ ਕੇ ਸੋਚ।
ਉੱਦਾਂ ਦਾ ਕੁਝ ਨਹੀਂ, ਬਿਲਕੁਲ ਕੋਰਾ ਕਾਗਜ਼ ਹੈ, ਜਿੱਦਾਂ ਦਾ ਅੰਦਰੋਂ ਬੋਲਦਾ ਉਹ ਲੱਗਦਾ, ਤਾਂ ਹੀ ਉਹ ਲੋਕਾਂ ਨੂੰ ਵਧੀਆ ਲੱਗਦਾ ਵੀ ਸਾਡੀ ਗੱਲ ਕਰਦਾ, ਕਿੰਨਾ ਵਧੀਆ ਨੈਚੁਰਲ ਕਰਦਾ, ਹੈ ਨਾ।
ਜਦੋਂ ਪਿੰਡ ਦੀ ਫਿਰਨੀ ਤੇ ਜਾ ਕੇ ਮੈਂ ਵਜਾਈ ਨਾ 500 ਤੇਰੀ ਟੱਲੀ, ਤੇਰੇ ਪਿੰਡ ਦੇ ਨਿਆਣੇ ਇੰਟਰਨ ਕਰਦੇ ਫਿਰਨਾ।
ਓਏ ਉਧਰੋਂ ਲੰਘ ਜਾ, ਐਵੇਂ ਟੱਲੀਆਂ ਜੀ ਮਾਰ ਰਿਹਾ।
ਤੁਹਾਨੂੰ ਨਰਵਸਨੈਸ ਸੀ ਕੋਈ ਐਵੇਂ ਕਿ ਬਿੰਨੂ ਨਾਲ ਕੰਮ ਕਰਨਾ ਐਂਡ you know ਇਦਾਂ ਦਾ ਰੋਲ ਹੈ ਸਿੱਧਾ ਵਨ ਔਨ ਵਨ, because ਅੰਗਰੇਜ਼ ਵਿੱਚ ਵੀ ਕੰਮ ਕੀਤਾ ਹੈ ਬਟ ਉਹ ਇੰਨਾ ਡਾਇਰੈਕਟ ਨਹੀਂ ਸੀਗਾ ਤੁਹਾਡਾ।
ਨਹੀਂ, ਡਾਇਰੈਕਟ ਬਿਲਕੁਲ ਵੀ ਨਹੀਂ ਸੀ ਅੰਗਰੇਜ਼ ਫਿਲਮ ਦੇ ਵਿੱਚ, ਸਾਡਾ ਆਪਸ ਦੇ ਵਿੱਚ ਬਿਲਕੁਲ ਨਹੀਂ ਸੀ। ਸਭ ਤੋਂ ਪਹਿਲਾਂ ਮੈਂ ਬਿੰਨੂ ਭਾਈ ਦਾ ਬਹੁਤ thank you ਕਰਦਾ ਭਾਜੀ, ਇੰਨੀ ਤਾਰੀਫ। ਸੋ ਤੇ ਮੈਂ ਬਿੰਨੂ ਭਾਈ ਦਾ ਬਹੁਤ ਬਹੁਤ thanks. ਤੇ
ਸੈਟ ਤੇ ਨਹੀਂ ਕੀਤੀ ਤੁਹਾਡੀ, ਇੱਥੇ ਹੀ ਕਰ ਰਹੇ ਨੇ?
ਨਹੀਂ, ਅਸੀਂ ਇੱਕ ਦੂਜੇ ਨੂੰ ਅਸੀਂ ਬਹੁਤ ਪਿਆਰ ਕਰਦੇ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ, ਅਸੀਂ ਵੈਨਿਟੀ ਦੇ ਵਿੱਚ ਬਹੁਤ ਖੱਪ ਪਾਈ ਹੈ। ਸਾਡਾ ਰੂਮ ਵੀ ਨਾਲ ਦਾ ਹੀ ਹੁੰਦਾ ਸੀਗਾ ਤੇ ਥੱਲੇ ਅਸੀਂ ਸੋਈ ਸਾਹਿਬ ਨੂੰ ਉੱਪਰ ਸੱਦ ਲੈਂਦੇ ਹੁੰਦੇ ਸੀ। ਇਸ ਰੂਮ ਦੇ ਵਿੱਚ ਬਹੁਤ ਰੌਲਾ ਰੱਪਾ ਸਾਡਾ ਪੈਂਦਾ ਰਿਹਾ।
ਨਹੀਂ, ਵੱਡੀ ਗੱਲ ਨਾ, ਜਦੋਂ ਤੁਸੀਂ ਮੈਨੂੰ ਵੱਡੇ ਭਰਾ ਦੀ ਤਰ੍ਹਾਂ ਟਰੀਟ ਕਰਦਾ ਮੇਰਾ ਭਰਾ, ਤਾਂ ਮੈਂ ਸਮਝਦਾ ਜਦੋਂ ਕਿਸੇ ਬੱਚੇ ਨੂੰ ਜਾਂ ਛੋਟੇ ਭਰਾ ਨੂੰ ਘਰ ਦੇ ਵੱਲੋਂ ਥਾਪੀ ਮਿਲਦੀ ਤਾਂ ਉਹ ਹੋਰ ਅਗਾਂਹ ਵੱਧਦਾ ਹੈ ਨਾ। ਤਾਂ ਜੇ ਉਹ ਵਧੀਆ ਕੰਮ ਕਰਦਾ, ਤਾਂ ਜੇ ਮਾੜਾ ਕੰਮ ਕਰਦਾ ਘੂਰਨਾ ਵੀ ਬਣਦਾ, ਜੇ ਵਧੀਆ ਕੰਮ ਕਰਦਾ ਤਾਂ ਥਾਪੀ ਦੇਣਾ ਫਰਜ਼ ਬਣਦਾ ਤੁਹਾਡਾ, ਹੈ ਨਾ, ਘਰ ਦੇ ਮੁਖੀ ਦਾ ਜਾਂ ਵੱਡੇ ਭਰਾ ਦਾ। ਤਾਂ ਮੈਂ ਆਲਵੇਜ਼ ਹੀ ਵੀਰ ਨੂੰ ਥਾਪੀਆਂ ਦਿੰਦਾ ਰਿਹਾ, ਬਹੁਤ ਵਧੀਆ ਕੰਮ ਕਰਦਾ, ਤੇ ਮੈਂ ਕਿਹਾ ਵੀ ਖਿੱਚਦੇ ਕੰਮ, ਹੈ ਨਾ ਬਹੁਤ।
ਉਹ ਕਿੰਨੀਆਂ ਥਾਪੀਆਂ ਦਿੱਤੀਆਂ ਨੇ, ਉਹ ਟ੍ਰੇਲਰ ਵਿੱਚ ਨਜ਼ਰ ਆ ਰਿਹਾ ਹੈ, ਇੰਨਾ ਡੋਮੀਨੇਟ ਕਰ ਰਹੇ ਹੋ, ਮਤਲਬ ਤੁਹਾਡੇ ਕੋਲ Bambukaat ਤੇ ਕੁਝ ਵੀ, ਮਤਲਬ ਜੂਨੀਅਰ ਆਰਟਿਸਟ ਨਾਲ ਕੁਝ ਵੀ
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ।
ਮੈਂ ਗੱਲ ਤੁਹਾਨੂੰ ਮੈਂ ਦੱਸਦਾ, ਗੱਲ ਕਲੀਅਰ ਕਰਦਾ, ਲਾਈਕ ਜਿੱਦਾਂ ਅੰਗਰੇਜ਼ ਫਿਲਮ ਦੇ ਵਿੱਚ ਮੈਂ ਜਾ ਕੇ ਕੁੜੀ ਨੂੰ ਰੇਡੀਓ ਦਿੱਤਾ ਸੀਗਾ ਨਾ, ਕੋਈ ਮੇਰਾ ਬਿੰਨੂ ਭਾਜੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਰੌਲਾ ਨਹੀਂ ਫਿਲਮ ਦੇ ਵਿੱਚ, ਸਾਡੀ ਕੋਈ ਆਪਸ ਕਨਵਰਸੇਸ਼ਨ ਵੀ ਨਹੀਂ ਦੇਖੀ ਹੋਣੀ ਤੁਸੀਂ ਫਿਲਮ ਦੇ ਵਿੱਚ ਵੀ ਮੈਂ ਚਲੋ ਕਿਸੇ ਕੁੜੀ ਨੂੰ ਜਾ ਕੇ ਤੀਜੀ ਜਗ੍ਹਾ ਮੈਂ ਰੇਡੀਓ ਦੇਈ ਜਾਂਦਾ, ਤੁਸੀਂ ਵਿੱਚ ਆਉਣੇ ਪਏ ਹੋਣਾ ਆਪਣੀ ਚੀਜ਼ ਲੈ ਕੇ, ਮੇਰਾ ਰੇਡੀਓ ਲਿਜਾ ਕੇ ਅਮਰਿੰਦਰ ਕੋਲ ਐ ਜਾ ਕੇ ਭੰਨਤਾ ਨੰਬਰ ਬਣਾਇਆ, ਮੇਰੇ ਨਾਲ ਕੀ ਦੁਸ਼ਮਣੀ ਹੈ?
ਦੁਸ਼ਮਣੀ ਹੈ?
ਮੈਨੂੰ ਤਾਂ ਸਿਰਫ ਇੱਕੋ ਹੀ ਸੀਗੀ, ਅੰਗਰੇਜ਼ ਦੇ ਵਿੱਚ ਦੇਖਿਆ ਜਦੋਂ ਜਿੱਥੇ ਦੇਖਿਆ ਘਰੇ ਹਾਸੀਆਂ ਖੇਡੀਆਂ, ਹਨਾ, ਮੈਨੂੰ ਤਾਂ ਇਸੇ ਚੀਜ਼ ਨਾਲ ਖਿੱਚ ਸੀ, ਮੈਂ ਕਿਹਾ ਭੰਨ ਦੋ ਸਾਰਾ ਕੁਝ।
ਜੈਲਸੀ। ਇੱਥੇ ਵੀ ਤੁਸੀਂ ਪੱਕੋ ਫੜਾਤੀ ਉਹਨਾਂ ਨੂੰ, ਆਪ ਤੁਸੀਂ ਸਿੰਮੀ ਰੱਖ ਲਈ ਗੋਰੀ ਵਾਲੀ।
ਨਹੀਂ ਨਹੀਂ, ਪਰ ਜਦੋਂ ਤੁਸੀਂ ਮੂਵੀ ਦੇਖੋਗੇ ਫਿਰ ਤੁਸੀਂ ਗੱਲ ਕਰਿਓ, ਬਹੁਤ ਵਧੀਆ ਵੀਰ ਨੇ ਕੀਤਾ ਕੰਮ, ਤੇ ਤੁਸੀਂ ਬਾਅਦ ਚ Ammy Virk Ammy Virk ਕਰਦੇ ਆਉਂਗੇ ਬਾਹਰ।
ਵਾਹਿਗੁਰੂ ਵਾਹਿਗੁਰੂ ਮਿਹਰ ਕਰੇ ਜੀ, ਸਾਰੇ ਤੁਸੀਂ ਸਾਰੇ ਕਰੈਕਟਰਸ ਨੂੰ ਫਿਲਮ ਦੇ ਪਿਆਰ ਦਓਗੇ, ਤੁਸੀਂ ਸਾਰਿਆਂ ਦੇ ਤੁਹਾਨੂੰ ਪਿਆਰ ਆਉਣਾ, ਐਂਡ ਜਦੋਂ ਤੁਸੀਂ ਦੇਖਣਾ ਹੈ ਫਿਲਮ ਦੇ ਵਿੱਚ ਤੁਹਾਨੂੰ ਸਾਰਾ ਕੁਝ ਵੇਖਣ ਨੂੰ ਵਧੀਆ ਮਿਲੂਗਾ, ਇਕੱਲੇ ਇਕੱਲੇ ਕਰੈਕਟਰ ਨੂੰ ਤੁਸੀਂ ਪਸੰਦ ਕਰੋਗੇ ਫਿਲਮ।
ਜੀ, ਆਪਾਂ Bambukaat ਨਹੀਂ ਲੈ ਸਕਦੇ?
ਕੋਈ ਰੂਸੀ ਰਾਕਟ ਤੇ ਬਹਿ ਕੇ ਚੰਨ ਤੇ ਜਾਣ ਦਾ ਇੰਨਾ ਸਵਾਦ ਨਹੀਂ ਆਉਂਦਾ ਜਿੰਨਾ ਇਹ ਤੇ ਬਹਿ ਕੇ ਸੌਰੀ ਜਾਣ ਦਾ।
ਜੀ 29 ਜੁਲਾਈ ਨੂੰ ਜੋ ਤੁਸੀਂ ਮੂਵੀ ਦੇਖੋਗੇ ਨਾ, ਉਸ ਤੋਂ ਬਾਅਦ ਬਸ ਜ਼ਿੰਦਗੀ ਦੇ ਵਿੱਚ ਬੁੱਲਸ਼ਿੱਟ ਬੁੱਲਸ਼ਿੱਟ ਹੋ ਜਾਣੀ ਹੈ ਜੀ।
ਮਤਲਬ
ਬੱਲੇ ਬੱਲੇ ਹੋ ਜਾਣੀ ਹੈ। ਘੈਂਟ
ਘੈਂਟ ਕੰਮ ਰਹਿਣਾ ਐਂਡ ਘੈਂਟ ਜਿਹਾ ਗਾਣਾ ਹੋ ਜਾਏ ਫਿਰ।
ਆਓ ਨੱਚਦਾ ਪਤੰਗਾ ਇਸ਼ਕੇ ਦੀ ਲਾਟ ਤੇ, ਕੋਈ ਵਿਰਲਾ ਹੀ ਲਾਉਂਦਾ ਨੋਟ Bambukaat ਤੇ। 29 ਜੁਲਾਈ Bambukaat.
ਦਿਓਰ ਭਰਜਾਈ ਤੇ ਬਾਪ ਪੁੱਤ ਜ਼ਮੀਨਾਂ ਨੂੰ ਲੈ ਕੇ ਬਹੁਤ ਮੂਵੀਜ਼ ਬਣੀਆਂ ਨੇ, ਪਰ ਸਾਡੂਆਂ ਤੇ ਮੇਰੇ ਖਿਆਲ ਪਹਿਲੀ ਮੂਵੀ ਹੋਣੀ ਹੈ ਜੀ।
ਜੀਜਾ ਜੀ ਸਾਰਿਆਂ ਨੂੰ Bambukaat ਤੇ ਚਾਟੀਆਂ ਦੇ ਰਹੇ ਆ।
ਚੱਲ ਨੀ ਭੱਗੋ।
ਟ੍ਰੇਲਰ ਵਿੱਚ ਨਜ਼ਰ ਆ ਰਿਹਾ ਇੰਨਾ ਡੋਮੀਨੇਟ ਕਰ ਰਹੇ ਹੋ, ਮਤਲਬ ਤੁਹਾਡੇ ਕੋਲ Bambukaat ਹੈ ਤਾਂ ਕੁਝ ਵੀ।
ਮੇਰੇ ਨਾਲ ਕੀ ਦੁਸ਼ਮਣੀ?
ਹਾਸੀਆਂ ਖੇਡੀਆਂ ਹਨਾ, ਮੈਂ ਤਾਂ ਇਸੇ ਚੀਜ਼ ਨਾਲ ਕਿ ਜਦੋਂ ਤੁਸੀਂ ਮੂਵੀ ਦੇਖੋਗੇ ਨਾ, ਉਸ ਤੋਂ ਬਾਅਦ ਬਸ ਜ਼ਿੰਦਗੀ ਦੇ ਵਿੱਚ ਬੁੱਲਸ਼ਿੱਟ ਬੁੱਲਸ਼ਿੱਟ ਹੋ ਜਾਣੀ ਹੈ।